ਪੰਜਾਬ ਸਰਕਾਰ ਦੇ ਵਿੱਚ PTI ਅਧਿਆਪਕ ਭਰਤੀ ਕਰਨ ਲਈ 14 ਸਾਲ ਪਹਿਲਾਂ ਭਰਤੀ ਆਈ, ਉਹ ਭਰਤੀ ਪੂਰੀ ਵੀ ਹੋ ਜਾਂਦੀ ਹੈ ਪਰ ਜੁਆਇਨਿੰਗ ਲੈਟਰ ਨਹੀਂ ਦਿੱਤੇ ਜਾਂਦੇ। ਇਸ ਤਰ੍ਹਾਂ ਪੰਜਾਬ ਵਿੱਚ ਕਈ ਭਰਤੀਆਂ ਰੁਲ ਗਈਆਂ ਨੇ, ਕਈਆਂ ਦੇ ਉੱਤੇ ਸਵਾਲ ਖੜੇ ਨੇ, ਕੋਈ ਅਦਾਲਤਾਂ ਦੇ ਵਿੱਚ ਤਰੀਕ ਤੇ ਤਰੀਕ ਪੈਂਦੀ ਹੈ। ਉਹਨਾਂ ਵਿੱਚੋਂ ਇੱਕ ਹੈ 646 PTI। ਉਹਨਾਂ ਦੇ ਵਿੱਚੋਂ ਇੱਕ ਪਰਮਜੀਤ ਕੌਰ ਨੇ, ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਨਾਲ ਸੰਬੰਧ ਰੱਖਦੇ ਨੇ। ਉਹਨਾਂ ਨੇ ਇੱਕ ਬਹੁਤ ਹੀ ਦਰਦਨਾਕ ਕਹਿ ਸਕਦੇ ਹਾਂ ਜਾਂ ਫਿਰ ਉਹਨਾਂ ਦੇ ਸ਼ਬਦਾਂ ਵਿੱਚੋਂ ਝਲਕ ਰਿਹਾ ਕਿ ਉਹ ਕਿੰਨੇ ਦੁਖੀ ਨੇ, ਇੱਕ ਲੈਟਰ ਲਿਖਿਆ, ਪੱਤਰ ਲਿਖਿਆ, ਜਿਸ ਵਿੱਚ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦਾ ਘਰ ਵੀ ਬਰਬਾਦ ਹੋ ਚੁੱਕਾ ਹੈ ਔਰ ਬਲੱਡ ਸ਼ੂਗਰ ਹੈ ਜਿਹੜੀ ਉਹਨਾਂ ਦੀ 3 ਸਾਲ ਦੀ ਬੇਟੀ ਨੂੰ, ਇਲਾਜ ਲਈ ਪੈਸੇ ਨਹੀਂ। ਤੇ ਉਹ ਸਰਕਾਰ ਨੇ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਨਾ ਮੰਨੀ, ਕਿਉਂਕਿ ਮੀਟਿੰਗਾਂ, ਸੰਘਰਸ਼, ਧਰਨੇ ਸਭ ਕੁਝ ਕਰਕੇ ਵੇਖ ਲਿਆ, ਹੁਣ ਰਸਤਾ ਨਹੀਂ ਬਚਦਾ। ਜੇਕਰ ਅਖੀਰਲੇ ਸਮੇਂ ਦੇ ਵਿੱਚ ਸਰਕਾਰ ਨੇ ਨਾ ਸੁਣੀ ਤਾਂ ਜੀਵਨ ਲੀਲਾ ਸਮਾਪਤ ਕਰ ਲੈਣੀ ਹੈ। ਉਹ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਨੇ ਲੈਟਰ ਕਿਉਂ ਲਿਖੀ। ਪਰਮਜੀਤ ਕੌਰ ਜੀ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ, ਇੱਕ ਲੈਟਰ ਤੁਹਾਡਾ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਕਈ ਥਾਵਾਂ ਦੇ ਉੱਤੇ ਪਾਇਆ ਗਿਆ ਹੈ, ਉਹ ਕੀ ਤੁਸੀਂ ਆਪਣੇ ਹੱਥੀਂ ਲਿਖਿਆ ਹੈ ਤੇ ਲਿਖਣ ਲਈ ਮਜਬੂਰ ਕਿਉਂ ਹੋਏ ਹੋ?
ਹਾਂਜੀ ਹਾਂਜੀ। ਵੀਰ ਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਬੇਟੀ ਨੂੰ ਹੈਗੀ ਬਲੱਡ ਸ਼ੂਗਰ। ਮੈਂ ਖੁਦ ਬੇਰੁਜ਼ਗਾਰ ਹਾਂ।
ਜੀ
ਹਾਂਜੀ, ਮੇਰੇ ਕੋਲ ਕੋਈ ਰੁਜ਼ਗਾਰ ਨਾ ਹੋਣ ਕਰਕੇ ਮੈਂ ਇਹ ਕਦਮ ਚੁੱਕ ਰਹੀ ਹਾਂ, ਸਰਕਾਰਾਂ ਤੋਂ ਤੰਗ ਆ ਕੇ।
ਜੀ
ਕਿਉਂ ਅਸੀਂ ਕਾਫੀ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ, ਨਾ ਤਾਂ ਸਾਡੀ ਕੋਈ ਸਰਕਾਰ ਨੇ ਸੁਣੀ ਤੇ ਨਾ ਹੀ ਕੋਈ ਕੋਰਟ ਨੇ ਸੁਣੀ।
ਜੀ
ਜੇ ਸਰਕਾਰ ਸਾਡਾ 25 ਜੁਲਾਈ ਨੂੰ ਫੈਸਲਾ ਹੋਣ ਜਾ ਰਿਹਾ, ਜੇ ਉਸ ਵਿੱਚ ਸਾਡਾ ਫੈਸਲਾ ਸਾਨੂੰ ਜੁਆਇਨਿੰਗ ਲੈਟਰ ਨਾ ਦਿੱਤੇ ਗਏ ਤਾਂ ਮੈਂ ਆਪਣੀ ਬੱਚੀ ਨੂੰ ਤੇ ਆਪ ਨੂੰ ਖੁਦ ਨੂੰ ਖਤਮ ਕਰ ਲਾਂਗੀ।
ਜੀ। ਪਰ ਪਰਮਜੀਤ ਕੌਰ ਜੀ, ਤੁਸੀਂ ਦੱਸਿਆ ਕਿ ਲੰਮਾ ਸੰਘਰਸ਼ ਕੀਤਾ, ਗੱਲ ਨਹੀਂ ਬਣੀ, ਪਰ ਖੁਦਕੁਸ਼ੀ ਕਰਨਾ ਜਾਂ ਇਸ ਤਰ੍ਹਾਂ ਦਾ ਕਦਮ ਚੁੱਕਣਾ ਵੀ ਤਾਂ ਹੱਲ ਨਹੀਂ ਨਾ, ਸੋਲੂਸ਼ਨ ਨਹੀਂ ਨਿਕਲਣਾ ਇਸ ਨਾਲ, ਨਾ ਤੁਹਾਡੀ ਭਰਤੀ ਪੂਰੀ ਹੋਣੀ ਹੈ ਇਸ ਕਦਮ ਨਾਲ।
ਪਹਿਲਾਂ ਮਾਂ। ਹਾਂਜੀ। ਸਰ, ਮੇਰੇ ਕੋਲ ਹੋਰ ਕੋਈ ਰਸਤਾ ਵੀ ਹੈ ਨਹੀਂ, ਨਾ ਮੈਂ ਆਪਦੀ ਬੇਟੀ ਦਾ ਇਲਾਜ ਕਰਵਾ ਸਕਦੀ ਹਾਂ, ਨਾ ਹੀ ਮੇਰੇ ਕੋਲ ਕੋਈ ਹੈ ਰੁਜ਼ਗਾਰ ਦਾ ਕੋਈ ਸਾਧਨ ਹੀ ਨਹੀਂ ਹੈ।
ਜੀ
ਮੈਂ ਆਪਣੀ ਬੱਚੀ ਦਾ ਇਲਾਜ ਕਿੱਥੇ ਕਰਾਵਾਂ? ਬਸ ਸਿਰਫ ਇਹ ਸਰਕਾਰਾਂ ਤੋਂ ਤੰਗ ਆ ਕੇ ਹੀ ਮੈਂ ਬਹੁਤ ਦੇਖ ਲਿਆ ਸਰਕਾਰਾਂ ਨੂੰ ਵੀ।
ਜੀ।
ਸਰਕਾਰਾਂ ਤੋਂ ਤੰਗ ਆ ਕੇ ਮੈਂ ਇਹ ਕਦਮ ਚੱਕ ਰਹੀ ਹਾਂ ਤੇ ਇਸ ਸਿਰਫ
ਤੁਹਾਡੀ ਜਦੋਂ ਭਰਤੀ ਹੋਈ ਸੀ ਉਦੋਂ ਤੁਹਾਡੀ ਉਮਰ ਕਿੰਨੀ ਸੀ ਤੇ ਕਦੋਂ ਭਰਤੀ ਹੋਈ ਸੀ ਤੇ ਮੰਗ ਕਿਹੜੀ ਜਿਹੜੀ ਆ ਵਿੱਚ ਹੀ ਲਟਕੀ ਪਈ ਹੈ?
ਮੰਗ ਵਿੱਚ ਸਾਡੀ ਕੋਈ ਨਹੀਂ, ਬਸ ਸਾਨੂੰ ਜੁਆਇਨਿੰਗ ਲੈਟਰ ਦੇ ਦਿੱਤੇ ਜਾਣ, ਹੋਰ ਸਾਡਾ ਕੋਈ।
ਤੁਹਾਡੀ ਭਰਤੀ ਬਾਰੇ ਤੁਸੀਂ ਜਾਣਕਾਰੀ ਸਾਂਝੀ ਕਰੋ ਕਿ 646 PTI ਜਿਹੜੀ ਅਧਿਆਪਕਾਂ ਦੀ ਭਰਤੀ ਸੀ ਕਦੋਂ ਹੋਈ ਸੀ?
ਇਹ 646 2011 ਵਿੱਚ ਹੋਈ ਸੀ। ਉਸ ਤੋਂ ਲੈ ਕੇ ਅਸੀਂ ਹੁਣ 2025 ਆ ਗਿਆ, ਉਦੋਂ ਲੈ ਕੇ ਹੁਣ ਤੱਕ ਅਸੀਂ ਸੰਘਰਸ਼ ਹੀ ਕਰਦੇ ਆਏ ਰਹੇ ਹਾਂ, ਕਦੇ ਧਰਨੇ, ਕਦੇ ਕਿੱਥੇ, ਕਦੇ ਕਿੱਥੇ, ਪਰ ਸਾਡੀ ਕਿਸੇ ਨੇ ਵੀ।
ਇਹਨਾਂ 14 ਸਾਲਾਂ ਵਿੱਚ ਤਾਂ ਤਿੰਨ ਪਾਰਟੀਆਂ ਦੀਆਂ ਸਰਕਾਰਾਂ ਆ ਗਈਆਂ ਸੱਤਾ 'ਚ।
ਹਾਂਜੀ ਹਾਂਜੀ, ਤਿੰਨ ਸਰਕਾਰਾਂ ਬਦਲ ਗਈਆਂ, ਪਰ ਅਸੀਂ ਅੱਜ ਵੀ ਉੱਥੇ ਦੇ ਉੱਥੇ ਹੀ ਖੜੇ ਹਾਂ।
ਤੁਸੀਂ ਜਦੋਂ ਆਪਣੇ ਬਾਕੀ ਸਾਥੀਆਂ ਨਾਲ ਜਿਹੜੇ ਬੇਰੁਜ਼ਗਾਰ ਨੇ ਨੌਕਰੀ ਦੀ ਭਾਲ ਵਿੱਚ ਸੀ, ਉਡੀਕ ਵਿੱਚ ਸੀ, ਉਦੋਂ ਤੁਹਾਡੀ ਏਜ ਕਿੰਨੀ ਸੀ ਜਦੋਂ ਭਰਤੀ ਹੋਈ ਪੂਰੀ?
ਕਿਸੇ। ਹਾਂਜੀ।
ਮੇਰੀ ਏਜ ਉਦੋਂ ਵੀ 21 ਸਾਲ ਦੀ ਸੀ, ਅੱਜ ਮੇਰੀ ਉਮਰ ਵੀ 35 36 ਸਾਲ ਹੋ ਚੱਲੀ ਹੈ।
ਜੀ, ਇਹਨਾਂ ਸਾਲਾਂ ਦੇ ਦੌਰਾਨ ਤੁਸੀਂ ਸਿਰਫ ਇਸੇ ਭਰਤੀ ਤੇ ਟੇਕ ਰੱਖੀ ਕਿ ਚਲੋ ਕਦੇ ਤਾਂ ਜੁਆਇਨ ਕਰਾਉਣਗੇ, ਇਸ ਕਰਕੇ ਕਿਤੇ ਹੋਰ ਨਹੀਂ ਅਪਲਾਈ ਕੀਤਾ ਜਾਂ ਕਰਦੇ ਰਹੇ ਹੋ ਹੋਰ ਕਿਤੇ?
ਹਾਂਜੀ। ਹਾਂਜੀ ਸਰ, ਅਸੀਂ ਪ੍ਰਾਈਵੇਟ ਜੋਬ ਜੇ ਕਰਦੇ ਹਾਂ ਤਾਂ ਉੱਥੇ ਵੀ ਸਾਨੂੰ ਉਹਨਾਂ ਤਨਖਾਹਾਂ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ। ਉਹ ਵੀ ਕਿਤੇ 1000 2000 ਇੰਨੀ ਕੁ ਪੇਮੈਂਟ ਦਿੰਦੇ ਨੇ।
ਜੀ
ਪਰ ਅੱਜ ਕੱਲ੍ਹ ਤੁਸੀਂ ਦੇਖੋ ਨਾ, ਮੇਰੀ ਬੇਟੀ ਨੂੰ ਬਲੱਡ ਸ਼ੂਗਰ ਤੇ ਬਹੁਤ, ਮੈਂ ਇਹਨਾਂ ਦਾ ਇਲਾਜ ਸਹੀ ਤਰੀਕੇ ਨਾਲ ਨਹੀਂ ਕਰਵਾ ਰਹੀ।
ਜੀ।
ਹਾਂਜੀ।
ਤਾਂ ਬਾਕੀ ਤੁਹਾਡੇ ਸਾਥੀ ਕੀ ਸੋਚਦੇ ਆ, ਕਿਉਂਕਿ ਤੁਸੀਂ ਕਾਫੀ ਵਾਰੀ ਧਰਨਾ ਲਾਇਆ, ਇੱਥੋਂ ਤੱਕ ਕਿ ਇਨਫੈਕਟ ਤੁਹਾਡੀ ਇੱਕ ਸਾਥੀ ਜੋ ਸਿੱਪੀ ਸ਼ਰਮਾ ਸੀ, ਉਸ ਨੂੰ arvind kejriwal ਨੇ ਭੈਣ ਕਹਿ ਕੇ ਬੁਲਾਇਆ ਸੀ।
ਹਾਂਜੀ, ਉਹਨਾਂ ਨੇ ਵੀ ਬਹੁਤ ਲੰਬਾ ਸੰਘਰਸ਼ ਕੀਤਾ, ਕਾਫੀ ਧਰਨੇ ਵੀ ਲਗਾਏ ਉਹਨਾਂ ਨੇ, ਪੁਲਿਸ ਵਾਲਿਆਂ ਦੀਆਂ ਡਾਂਗਾਂ ਵੀ ਸਹੀਆਂ, ਬਹੁਤ ਤੱਕ ਉਹਨਾਂ ਦੀ ਇੱਜ਼ਤ ਨੂੰ ਵੀ ਰੋਲਿਆ ਗਿਆ, ਪਰ ਉਹਨਾਂ ਦੀ ਵੀ ਕਿਸੇ ਸਰਕਾਰ ਨੇ ਝੂਠੀਆਂ ਤਸੱਲੀਆਂ ਦਿੰਦੇ ਰਹੇ, ਕਿਸੇ ਸਰਕਾਰ ਨੇ ਕੋਈ ਵੀ ਸਾਡੀ ਬਾਂਹ ਨਹੀਂ ਫੜੀ। ਹਾਂਜੀ।
ਜਦੋਂ ਲੋਕ ਕਹਿੰਦੇ ਆ ਜਾਂ ਸੰਘਰਸ਼ ਕਰਨ ਵਾਲੀਆਂ ਜਥੇਬੰਦੀਆਂ ਹੁੰਦੀਆਂ, ਚਾਹੇ ਉਹ ਮੁਲਾਜ਼ਮ ਜਥੇਬੰਦੀਆਂ ਹੋਣ ਜਾਂ ਕਿਸਾਨ, ਉਹ ਕਹਿੰਦੇ ਜਦੋਂ ਧਰਨੇ ਦੇ ਕੇ ਵੀ ਗੱਲ ਨਹੀਂ ਮੰਨਦੀ ਸਰਕਾਰ, ਫਿਰ ਆਖਰੀ ਰੁਖ ਅਖਤਿਆਰ ਕੀਤਾ ਜਾਂਦਾ ਹੈ ਕਿ ਕੋਰਟ ਵਿੱਚ ਘਸੀਟਦੇ ਆ ਇਹਨਾਂ ਸਾਰਿਆਂ ਨੂੰ। ਤੁਸੀਂ ਅਦਾਲਤ ਦਾ ਸਹਾਰਾ ਲਿਆ?
ਹਾਂਜੀ, ਅਦਾਲਤ ਵਿੱਚ ਹੀ ਹੁਣ ਸਾਡੀ ਅਖੀਰਲੀ ਪੇਸ਼ੀ ਆ 25 ਜੁਲਾਈ ਨੂੰ।
ਜੀ
ਪਰ ਸਾਨੂੰ ਉੱਥੇ ਵੀ ਕਦੇ ਮਹੀਨੇ ਦੀ ਤਰੀਕ ਦੇ ਦਿੰਦੇ ਨੇ, ਕਦੇ ਦੋ ਦੀ, ਬਸ ਜਦੋਂ ਤਰੀਕ ਆਉਂਦੀ ਜਾਂ ਜੱਜ ਬਦਲ ਜਾਂਦਾ ਤੇ ਜਾਂ ਤਰੀਕ ਲੰਮੀ ਪਾ ਦਿੰਦੇ ਨੇ, ਪਰ ਉੱਥੇ ਵੀ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ।
ਜੀ। ਜਦੋਂ ਅਖੀਰਲਾ ਸਮਾਂ ਯਾਦ ਹੈ ਜਦੋਂ ਤੁਹਾਡੀ ਸਿੱਖਿਆ ਮੰਤਰੀ ਨਾਲ ਜਾਂ ਮੁੱਖ ਮੰਤਰੀ ਨਾਲ ਬੈਠਕ ਹੋਈ ਹੋਵੇ ਜਾਂ ਕਿਸੇ ਸਰਕਾਰੀ ਅਧਿਕਾਰੀ ਨਾਲ, ਉਹਨਾਂ ਨੇ ਕੀ ਭਰੋਸਾ ਦਿੱਤਾ ਸੀ ਅਖੀਰਲੀ ਮੀਟਿੰਗ?
ਸਾਡੀ ਜਦੋਂ ਵੀ ਮੀਟਿੰਗ ਹੁੰਦੀ ਹੈ, ਸਾਨੂੰ ਸਿਰਫ ਇਹ ਕਹਿ ਕੇ ਭਰੋਸਾ ਦਿੱਤਾ ਜਾਂਦਾ ਹੈ ਵੀ ਤੁਹਾਡੀ ਅਸੀਂ ਇਸ ਤਰੀਕ ਤੇ ਤੁਹਾਡਾ ਅਸੀਂ ਮਸਲਾ ਹੱਲ ਕਰਾਂਗੇ, ਪਰ ਉਸ ਮਸਲੇ ਤੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ।
ਜੀ। ਤੇ ਅਦਾਲਤ ਵਿੱਚ ਕੀ ਪੱਖ ਰੱਖ ਰਹੀ ਹੈ ਸਰਕਾਰ, ਕੀ ਭਰਤੀ ਪੂਰੀ ਕਰਨ ਦਾ ਦੇ ਰਹੇ ਨੇ ਭਰੋਸਾ?
ਹਾਂਜੀ। ਸਰਕਾਰ ਕੋਰਟ ਵਿੱਚ ਵੀ ਇਹੀ ਕਹਿ ਰਹੇ ਨੇ ਕਿ ਹੁਣ ਜਿਵੇਂ ਉਹਨਾਂ ਨੇ ਸਾਡੀ 2000 ਨਵੀਂ ਪੋਸਟ ਕੱਢ ਦਿੱਤੀ, ਉਹਦੇ ਵਿੱਚ ਵੀ ਸਾਨੂੰ ਇੰਨਾ ਲੱਗਦਾ ਕਿ ਹੋਰ ਅੱਗੇ ਲਟਕਾਉਣਗੇ। ਕੋਈ ਸਾਨੂੰ ਉਮੀਦ ਨਹੀਂ ਹੈ ਵੀ ਸਾਨੂੰ ਕੋਰਟ ਵਿੱਚੋਂ ਵੀ ਕੋਈ ਐਤਕੀ ਕੋਈ ਚੰਗਾ ਡਿਸੀਜ਼ਨ ਮਿਲੇਗਾ।
ਜੀ। ਤੇ ਕਿੰਨੇ ਹੁਣ ਅਧਿਆਪਕ ਜਿਹੜੇ 646 ਪੀਟੀਆਈਆਂ ਦੀ ਭਰਤੀ ਹੋਈ ਸੀ ਪੂਰੀ, ਜਿਨ੍ਹਾਂ ਨੂੰ ਜੁਆਇਨਿੰਗ ਲੈਟਰ ਮਿਲਣੇ ਸੀ, ਉਡੀਕ ਵਿੱਚ ਸੀ, ਉਹਨਾਂ ਵਿੱਚੋਂ ਕੁਝ ਹੋਰਨਾਂ ਥਾਵਾਂ ਦੇ ਉੱਤੇ ਸੈਟਲ ਹੋ ਗਏ ਜਾਂ ਫਿਰ ਬਾਹਰ ਵਿਦੇਸ਼ ਚਲੇ ਗਏ ਜਾਂ ਇੱਥੇ ਹੀ ਨੇ ਸਾਰੇ?
ਹਾਂਜੀ। ਸਾਰੇ ਵੀਰ ਜੀ ਇੱਥੇ ਨੇ, ਕੁਛ ਵੀ ਨਹੀਂ ਕਿਸੇ ਦਾ ਹੋਇਆ, ਕਿਸੇ ਨੂੰ ਕੋਈ ਜੁਆਇਨਿੰਗ ਲੈਟਰ ਕੁਛ ਵੀ ਨਹੀਂ ਮਿਲਿਆ ਹਜੇ, ਸਭ ਕੁਝ ਉੱਥੇ ਦਾ ਉੱਥੇ ਹੀ ਹੈ।
ਤਾਂ ਤੁਹਾਡੀ ਇਹ ਜਿਹੜਾ ਲੰਮੀ ਤਪੱਸਿਆ ਹੈ 13-14 ਸਾਲ ਦੀ, ਇਹਦੇ ਵਿੱਚੋਂ ਤੁਹਾਡੇ ਜਜ਼ਬਾਤ ਨਿਕਲੇ ਆ ਜੋ ਲੈਟਰ ਵਿੱਚ ਲਿਖਿਆ ਤੁਸੀਂ?
ਕਿਸੇ ਨੂੰ ਕੋਈ ਜੁਆਇਨਿੰਗ। ਹਾਂਜੀ, ਬਹੁਤ ਲੰਬਾ ਸਾਨੂੰ ਇਹ ਉਮੀਦ ਸੀ ਚੱਲ ਕੋਈ ਨਹੀਂ ਸਾਡੀ ਸਰਕਾਰ ਆ ਸਾਡੀ, ਅਸੀਂ ਇਹਨਾਂ ਨੂੰ ਵੋਟਾਂ, ਖੁਦ ਵੋਟਾਂ ਪਾਈਆਂ ਆਪਣੇ ਹੱਥੀਂ, ਪਰ ਸਾਨੂੰ ਇਹ ਉਮੀਦ ਸੀ ਵੀ ਸਾਡੀ ਸਰਕਾਰ ਆਏਗੀ, ਐਤਕੀ ਸਾਡਾ ਮਸਲਾ ਹੱਲ ਹੋ ਜਾਏਗਾ, ਪਰ ਇਹਨਾਂ ਨੇ ਜਿਵੇਂ ਸਾਡੇ ਨਾਲ ਪਹਿਲਾਂ ਵਾਲੀ ਸਰਕਾਰਾਂ ਨੇ ਕੀਤਾ, ਇਹਨਾਂ ਨੇ ਤਾਂ ਉਹਨਾਂ ਤੋਂ ਵੀ ਕੰਮ ਕਿਤੇ ਲੰਘਾਤਾ।
ਪਰ ਅਸੀਂ ਫਿਰ ਵੀ ਤੁਹਾਨੂੰ ਕਹਾਂਗੇ ਕਿ ਤੁਸੀਂ ਸੰਘਰਸ਼ ਨਾ ਛੱਡੋ, ਤੁਸੀਂ ਇਸ ਤਰ੍ਹਾਂ ਦੇ ਕਦਮ ਵਿੱਚ ਨਹੀਂ ਪੈਣਾ ਚਾਹੀਦਾ ਜੋ ਤੁਸੀਂ ਲਿਖਿਆ ਹੈ ਕਿ ਆਪਣੀ ਬੇਟੀ ਦੇ ਨਾਲ ਤੁਸੀਂ ਆਪਣੀ ਜੀਵਨ ਲੀਲਾ ਸਮਾਪਤ ਕਰਨੀ ਹੈ।
ਸਾਡੇ ਕੋਲ ਹੋਰ ਕੋਈ ਰਸਤਾ ਵੀ ਨਹੀਂ ਹੈ। ਬਹੁਤ ਸਮਾਂ ਹੋ ਗਿਆ, ਕਾਫੀ ਦੇਰ ਤੇ 13-14 ਸਾਲਾਂ ਬਾਅਦ ਤਾਂ ਕਹਿੰਦੇ ਰੂੜੀ ਦੀ ਵੀ ਸੁਣੀ ਜਾਂਦੀ, ਪਰ ਅਸੀਂ ਤਾਂ ਰੂੜੀ ਤੋਂ ਵੀ ਬੱਤਰ ਹੋ ਗਏ, ਸਾਡੀ ਤਾਂ ਕਿਸੇ ਨੇ ਵੀ ਨਹੀਂ ਸੁਣੀ।
ਤੁਸੀਂ ਜਾਣਕਾਰੀ ਆਪਣੀ ਜੀ,
ਨਾ ਪਹਿਲਾਂ ਵਾਲੇ ਸਰ। ਹਾਂਜੀ,
ਤੁਸੀਂ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਔਰ ਅਸੀਂ ਤਾਂ ਇਹੀ ਕਾਮਨਾ ਕਰਦੇ ਹਾਂ ਕਿ ਤੁਹਾਨੂੰ ਸੰਘਰਸ਼ ਚਾਹੇ ਅਦਾਲਤ ਜ਼ਰੀਏ ਜਾਂ ਸੜਕਾਂ ਤੇ ਕਰਨਾ ਚਾਹੀਦਾ, ਕਿਸੇ ਵੀ ਅਜਿਹੇ ਕਦਮ ਤੋਂ ਬਚਣਾ ਚਾਹੀਦਾ ਜਿਸ ਦੇ ਨਾਲ ਕੋਈ ਤੁਹਾਡਾ ਜਾਨੀ ਮਾਲੀ ਨੁਕਸਾਨ ਹੋਵੇ। ਬਹੁਤ ਸ਼ੁਕਰੀਆ ਜੀ।
ਧੰਨਵਾਦ।
ਪਰਮਜੀਤ ਕੌਰ ਜੇ ਕੋਈ 646 PTI ਅਧਿਆਪਕਾਂ ਦੇ ਵਿੱਚੋਂ ਇੱਕ ਨੇ ਬੇਰੁਜ਼ਗਾਰ, ਉਹਨਾਂ ਨੇ ਜੋ ਪੱਤਰ ਲਿਖਿਆ ਔਰ ਜਿਸ ਦੀ ਜਿਹੜੀ ਹੂ ਬਹੂ ਸ਼ਬਦਾਵਲੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੈਂ ਪਰਮਜੀਤ 646 PTI ਜੋ ਕਿ ਲੰਮੇ ਸਮੇਂ ਤੋਂ ਸੰਘਰਸ਼ ਕਰਦੀ ਆ ਰਹੀ ਹਾਂ, ਯੂਨੀਅਨ ਵਿੱਚੋਂ ਇੱਕ ਹਾਂ। ਮੈਂ ਆਪਣੀ ਜ਼ਿੰਦਗੀ ਤੋਂ ਹਾਰ ਚੁੱਕੀ ਹਾਂ ਅਤੇ ਇਹਨਾਂ ਸਰਕਾਰਾਂ ਨੇ ਵੀ ਸਾਨੂੰ ਕੋਈ ਰੁਜ਼ਗਾਰ ਨਹੀਂ ਦਿੱਤਾ ਤੇ ਘਰਦਿਆਂ ਨੇ ਵੀ ਜਿਹੜਾ ਕੀ ਹੈ ਧੀ ਹੋਣ ਦੇ ਨਾਤੇ ਬੋਝ ਸਮਝ ਕੇ ਧੱਕਾ ਦਿੱਤਾ ਹੈ। ਮੇਰਾ ਡਿਵੋਰਸ ਹੋ ਚੁੱਕਾ ਹੈ। ਮੇਰੇ ਕੋਲ ਇੱਕ ਬੇਟੀ ਹੈ 3 ਸਾਲਾਂ ਦੀ ਜੋ ਕਿ ਲੰਮੇ ਸਮੇਂ ਤੋਂ ਬਿਮਾਰੀ ਨਾਲ ਲੜ ਰਹੀ ਹੈ। ਸਾਡੀ ਮਦਦ ਲਈ ਕੋਈ ਵੀ ਅੱਗੇ ਨਹੀਂ ਆਇਆ। ਮੇਰੀ ਬੇਟੀ ਨੂੰ ਬਲੱਡ ਸ਼ੂਗਰ ਹੈ। ਮੈਂ ਖੁਦ ਬੇਰੁਜ਼ਗਾਰ ਹਾਂ। ਕੋਈ ਰੁਜ਼ਗਾਰ ਨਾ ਹੋਣ ਕਰਕੇ ਘਰ ਦੇ ਵੀ ਮਾਰਨ ਦੀ ਧਮਕੀ ਦਿੰਦੇ ਨੇ। ਮੈਂ ਆਪਣੀ ਬੇਟੀ ਨਾਲ ਜ਼ਿੰਦਗੀ ਜਿਉਣਾ ਚਾਹੁੰਦੀ ਹਾਂ। ਮੇਰੀ CM ਮਾਨ ਸਾਹਿਬ ਜਿਨ੍ਹਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਡਾ ਕੋਈ 25 ਜੁਲਾਈ 2025 ਨੂੰ ਫੈਸਲਾ ਹੋਣ ਜਾ ਰਿਹਾ ਕੋਰਟ ਦੇ ਵਿੱਚ, ਉਸ ਵਿੱਚ ਜੁਆਇਨਿੰਗ ਲੈਟਰ ਆ ਜਿਹੜੇ ਦੇਣ ਦੀ ਮਨਜ਼ੂਰੀ ਦਿੱਤੀ ਜਾਵੇ। ਜੋ ਇਸ ਵਾਰ ਕੋਈ ਮਸਲਾ ਹੱਲ ਨਾ ਹੋਇਆ ਤਾਂ ਮੈਂ ਆਪਣੀ ਬੇਟੀ ਨਾਲ ਆਪਣੀ ਜ਼ਿੰਦਗੀ ਖਤਮ ਕਰ ਦਿਆਂਗੀ ਤੇ ਇਸ ਦੀ ਜ਼ਿੰਮੇਵਾਰੀ ਸਰਕਾਰ CM Bhagwant Mann Sahib ji ਹੋਣਗੇ। ਇਹ ਸਾਰੀ ਗੱਲ ਆ ਜਿਹੜੀ ਪੱਤਰ ਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਸ਼ਬਦਾਂ ਵਿੱਚ ਲਿਖੀ ਹੈ। ਪਰ ਦੁਖੀ ਹੋ ਕੇ ਕਿਸ ਹੱਦ ਤੱਕ ਬੇਰੁਜ਼ਗਾਰ ਕੀ ਕੁਝ ਲਿਖ ਰਹੇ ਨੇ ਤੇ ਕੀ ਕੁਝ ਕਰਨ ਦੀ ਸੋਚ ਰਹੇ ਨੇ, ਇਹ ਸੋਚਣ ਸਮਝਣ ਤੋਂ ਵੀ ਬਾਹਰ ਦੀ ਗੱਲ ਹੈ। ਸਰਕਾਰ ਨੂੰ ਇਸ ਮਾਮਲੇ ਤੇ ਸੰਜੀਦਾ ਹੋਣਾ ਚਾਹੀਦਾ। ਹਾਲਾਂਕਿ ਸਰਕਾਰ ਦੀਆਂ ਮੀਟਿੰਗਾਂ ਦੇ ਵਿੱਚ ਦਾਅਵਾ ਇਹ ਹੁੰਦਾ ਰਿਹਾ ਹੈ ਕਿ 646 PTI ਅਧਿਆਪਕਾਂ ਨੂੰ ਜਲਦੀ ਹੀ ਜੁਆਇਨਿੰਗ ਲੈਟਰ ਦੇ ਦਿੱਤੇ ਜਾਣਗੇ, ਪਰ ਅੱਜ ਤੱਕ ਉਹ ਮੰਗ ਪੂਰੀ ਨਹੀਂ ਹੋਈ, ਅਮਲੀ ਰੂਪ ਨਹੀਂ ਦਿੱਤਾ ਗਿਆ, ਜਿਸ ਦੇ ਕਰਕੇ 646 PTI ਅਧਿਆਪਕਾਂ ਵਿੱਚੋਂ ਇੱਕ ਪਰਮਜੀਤ ਨੇ ਇਹ ਜਿਹੜੇ ਸ਼ਬਦ ਲਿਖੇ ਨੇ ਔਰ ਆਪਣੀ ਗੱਲ ਸਾਂਝੀ ਕੀਤੀ ਹੈ ਕਿ ਉਹ ਇਸ ਤਰ੍ਹਾਂ ਕਿਉਂ ਸੋਚਦੇ ਨੇ। ਉਹ ਕਹਿੰਦੇ ਨੇ ਕਿ ਮੇਰੇ ਕੋਲ ਤਾਂ ਰਸਤਾ ਹੀ ਸਿਰਫ ਆਖਰੀ ਬਚਿਆ ਹੈ। ਹਾਲਾਂਕਿ ਸੰਘਰਸ਼ ਕਰਨ ਵਾਲਿਆਂ ਦੀ ਹਾਰ ਨਹੀਂ ਹੁੰਦੀ ਕਿਹਾ ਜਾਂਦਾ, ਪਰ ਉਹ ਕਹਿੰਦੇ ਕਿ 13-14 ਸਾਲ ਤੋਂ ਸੰਘਰਸ਼ ਹੀ ਕਰ ਰਹੇ ਹਾਂ, ਹੋਰ ਕੁਝ ਨਹੀਂ, ਤੇ ਪੱਲੇ ਕੁਝ ਨਹੀਂ ਪਾਇਆ ਸਰਕਾਰ ਨੇ। ਹਾਲਾਂਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਸਰਕਾਰ ਵੇਲੇ ਭਰਤੀ ਹੁੰਦੀ ਹੈ, ਉਸ ਤੋਂ ਬਾਅਦ ਕਾਂਗਰਸ ਸਰਕਾਰ ਦੇ ਵੀ 5 ਸਾਲ ਬੀਤ ਗਏ, ਉਸ ਤੋਂ ਬਾਅਦ 3.5 ਸਾਲ aam aadmi party ਦੀ ਸਰਕਾਰ ਦੇ ਬੀਤ ਗਏ, ਪਰ ਕਿਸੇ ਵੀ ਸਰਕਾਰ ਨੇ ਪੱਕੀ ਮੋਹਰ ਇਸ ਭਰਤੀ ਤੇ ਕਿਉਂ ਨਹੀਂ ਲਾਈ? ਇਹ ਸਵਾਲ ਉੱਥੇ ਦਾ ਉੱਥੇ ਖੜਾ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਭਰਤੀ ਦਾ ਸਰਕਾਰ ਵੱਲੋਂ ਹੱਲ ਕਦੋਂ ਕੀਤਾ ਜਾਂਦਾ ਹੈ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।